ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਅੱਜ ਲਾਟੀ ਉਸਤਾਦ ਜੀ ਕੜਿਆਂ ਵਾਲੇ ਦੀ ਛੱਤ ਤੇ ਆਪਾਂ ਪਹੁੰਚੇ ਜੀ। ਵੀਡੀਓ ਲਾਵਾਂਗੇ ਉਹਨਾਂ ਦੀ ਛੱਤ ਦੀ, ਠੀਕ ਹੈ ਜੀ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਸਾਰੇ ਵੀਰ ਤੇ ਸ਼ੌਂਕ ਕਰਾਵਾਂਗੇ ਤੇ ਨਾਲੇ ਕਰਾਂਗੇ ਉਸਤਾਦ ਜੀ ਉਹਨਾਂ ਨਾਲ ਗੱਲਾਂ ਬਾਤਾਂ, ਠੀਕ ਹੈ ਜੀ। ਤੇ ਕਾਕੂ ਵੀਰ ਦੀ ਬਦੌਲਤ ਆਏ ਜੀ। ਕਾਕੂ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਕਾਕੂ ਵੀਰ ਦੀ ਬਦੌਲਤ ਆਪਾਂ ਇੱਥੇ ਛੱਤ ਤੇ ਆਏ ਜੀ, ਠੀਕ ਹੈ ਜੀ, ਪਹੁੰਚੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਆਪਣੇ ਲਾਟੀ ਉਸਤਾਦ ਜੀ ਕੜਿਆਂ ਵਾਲੇ, ਜਿੱਦਾਂ ਕਿ ਸਾਰਿਆਂ ਨੂੰ ਪਤਾ ਵਾ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਅਰੁਣ ਵੀਰ ਜੀ, ਕੀ ਹਾਲ ਜੀ? ਠੀਕ ਠਾਕ ਜੀ?
ਵਧੀਆ ਭਾਈ ਜੀ।
ਇਹ ਅਰੁਣ ਵੀਰ ਜੀ ਬੇਟੇ ਲਾਟੀ ਉਸਤਾਦ ਜੀ ਹੁਣਾਂ ਦੇ, ਇਹਨਾਂ ਕੋਲ ਖਲੀਫੇ ਨੇ ਤੇ ਉਸਤਾਦ ਜੀ ਹੁਣਾਂ ਕੋਲ ਪੱਗ ਆ ਉਸਤਾਦੀ ਦੀ। ਤੇ ਆਓ ਉਸਤਾਦ ਜੀ ਹੁਣਾਂ ਨਾਲ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਹਾਂ। ਹੋਰ ਉਸਤਾਦ ਜੀ, ਕੀ ਹਾਲ ਚਾਲ? ਠੀਕ ਠਾਕ ਜੀ?
ਬਸ ਵਧੀਆ ਜੀ, ਠੀਕ ਠਾਕ, ਸਭ ਵਧੀਆ, ਫਸਟ ਕਲਾਸ ਜੀ।
ਜਾਨਵਰ ਪੰਛੀ ਉਸਤਾਦ ਜੀ? ਉਸਤਾਦ ਜੀ, ਤੁਹਾਡੇ ਕੋਲ ਕਿਹਨਾਂ ਦੀ ਪੱਗ ਚੱਲਦੀ ਪਈ ਜੀ?
ਮੇਰੇ ਕੋਲ ਜੀ ਸ਼ਿੰਦੇ ਉਸਤਾਦ ਜੀ ਭੂਸ਼ਣਪੁਰੇ ਵਾਲੇ, ਉਹਨਾਂ ਦੀ ਪੱਗ ਚੱਲਦੀ ਜੀ।
ਇਹ ਠੀਕ ਹੈ ਜੀ, ਠੀਕ ਹੈ ਜੀ। ਉਸਤਾਦ ਦੀ ਸ਼ਾਗਿਰਦੀ ਵੀ ਸ਼ੁਰੂ ਤੋਂ ਉਹਨਾਂ ਨਾਲ ਹੀ ਉਸਤਾਦ ਜੀ?
ਸ਼ੁਰੂ ਤੋਂ ਹੀ ਉਹਨਾਂ ਨਾਲ ਜੀ। ਅੱਜ ਮੈਨੂੰ ਕੋਈ ਉਨਾਨਵੇਂ ਉਨਾਨਵੇਂ ਨੱਬੇ ਦੇ ਪਏ ਹੋਣੇ,
ਉਨਾਨਵੇਂ ਨੱਬੇ ਦੇ। ਲੋ ਜੀ, ਜਦੋਂ ਦਾ ਮੇਰਾ ਬਰਥ ਆ ਉਨਾਨਵੇਂ ਦਾ, ਉਦੋਂ ਉਸਤਾਦ ਜੀ ਸ਼ਾਗਿਰਦ ਪਏ ਜੀ, ਉਦੋਂ ਮੈਂ ਜੰਮਿਆ ਸੀ ਮਹਾ,
ਨੱਬੇ ਵੀਹ ਤੇ ਚ ਵੀਹ ਵੀਹ ਸਾਲ, ਮਤਲਬ ਜਿੰਨੇ ਵੀ ਹੋ ਗਏ ਆ ਨਾ, ਉਹਨਾਂ ਦੇ ਨਾਲ ਸ਼ੁਰੂ ਤੋਂ ਹੀ ਉਹਨਾਂ ਦੇ ਨਾਲ ਜੁੜੇ ਆ।
ਮਤਲਬ ਉਹਨਾਂ ਦੇ ਨਾਲ ਹੀ ਜੁੜੇ ਉਸਤਾਦ ਜੀ। ਇਹ ਠੀਕ ਹੈ ਜੀ। ਤੇ ਫਿਰ ਉਹਨਾਂ ਨੇ ਉਸਤਾਦੀ ਦੀ ਪੱਗ ਕਿੰਨਾ ਚਿਰ ਹੋ ਗਿਆ ਉਸਤਾਦ ਜੀ ਆਪਾਂ ਨੂੰ ਮਿਲੀ ਜੀ?
ਮੈਨੂੰ ਉਸਤਾਦੀ ਦੀ ਪੱਗ ਨੂੰ ਮੇਰਾ ਖਿਆਲ ਘੱਟੋ ਘੱਟ ਦਸ ਬਾਰਾਂ ਸਾਲ, ਪੰਦਰਾਂ ਸਾਲ ਹੋ ਹੀ ਗਏ ਨੇ।
ਪੰਦਰਾਂ ਕੁ ਸਾਲ ਹੋ ਚੁੱਕੇ ਆ ਜੀ। ਉਸ ਤੋਂ ਬਾਅਦ ਵੀਰ ਜੀ ਵੀ ਤੁਹਾਡੇ ਹੀ। ਤੇ ਉਸਤਾਦ ਜੀ, ਸ਼ੌਂਕ ਕਿੱਥੋਂ ਪਿਆ ਤੁਹਾਨੂੰ ਕਬੂਤਰਾਂ ਦਾ?
ਸ਼ੌਂਕ ਬਸ ਇਸ ਤਰ੍ਹਾਂ ਹੀ ਵੇਖ ਵੂਖ ਕੇ।
ਨਹੀਂ, ਕਿਸੇ ਦੀ ਛੱਤ ਤੋਂ ਤੇ ਪਿਆ ਹੀ ਆ ਜੀ, ਵੀ ਘਰ ਰੱਖੇ ਸੀ ਕਿਸੇ ਨੇ ਪੁਰਾਣੇ,
ਤੇ ਨਹੀਂ, ਪੁਰਾਣੇ ਤੇ ਇੱਕ ਵਾਰੀ ਵੱਡੇ ਭਾਈ ਸਾਹਿਬ ਦੋ ਕਬੂਤਰ ਲੈ ਆਏ ਸੀ, ਬਸ ਉਹੀ ਦੋ ਆਉਣ ਦੀ ਜ਼ਰੂਰਤ ਸੀ, ਬਾਕੀ ਤੇ ਸਭ ਫਿਰ ਚੱਲਦਾ ਹੀ ਰਿਹਾ।
ਬਸ ਉੱਥੇ ਸ਼ੌਂਕ ਪੈ ਗਿਆ, ਫਿਰ ਚੱਲ ਤੋਂ ਚੱਲ ਕੰਮ ਚੱਲ ਗਿਆ ਜੀ।
ਫਿਰ ਘਰੋਂ ਮਾਰ ਵੀ ਖਾਧੀ ਬਥੇਰਾ ਕੁਛ।
ਇਹ ਠੀਕ ਹੈ ਜੀ,
ਉਦੋਂ ਛੋਟੇ ਹੁੰਦੇ ਸੀ, ਪੜ੍ਹਾਈ 'ਚ ਹੁੰਦੇ ਸੀ ਨਾ, ਦਸਵੀਂ ਗਿਆਰ੍ਹਵੀਂ ਪੜ੍ਹਦੇ ਹੁੰਦੇ ਸੀ, ਤੇ ਮਾਰ ਵੀ ਖਾਧੀ, ਬੜਾ ਕੁਛ ਕੀਤਾ, ਪਰ ਸ਼ੌਂਕ ਗਿਆ ਨਹੀਂ ਮੁੜ ਕੇ।
ਬਿਲਕੁਲ ਬਿਲਕੁਲ ਬਿਲਕੁਲ,
ਫਿਰ ਉਸ ਤੋਂ ਬਾਅਦ ਚਾਲੂ ਰਿਹਾ ਸ਼ੌਂਕ।
ਚੱਲ ਤੋਂ ਚੱਲ ਕੰਮ ਰਿਹਾ।
ਹਾਂਜੀ,
ਉਸਤਾਦ ਜੀ, ਇਹ ਗੱਲ ਤੇ ਬਿਲਕੁਲ ਸੱਚ ਆ ਵੀ ਜਿਹੜਾ ਜਿਹੜਾ ਵੀ ਕਬੂਤਰ ਲਾਈਨ 'ਚ ਆਇਆ ਵਾ ਨਾ, ਉਹ ਕੋਈ ਚੰਦ ਬੰਦਾ ਹੀ ਹੋਊਗਾ ਵੀ ਜਿਹਨੂੰ ਘਰੋਂ ਕੁੱਟ ਨਹੀਂ ਪਈ ਹੋਊਗੀ। ਕੁੱਟ ਅਸੀਂ ਵੀ ਖਾਧੀ ਆ, ਠੀਕ ਹੈ ਜੀ। ਜਿਹੜੀ ਸੱਚਾਈ ਆ ਉਹ ਕਹਿੰਦੇ ਨਾ ਛਪਾਉਣੀ ਨਹੀਂ ਚਾਹੀਦੀ, ਠੀਕ ਹੈ ਜੀ। ਸਾਨੂੰ ਵੀ ਬਹੁਤ ਕੁੱਟ ਪਈ ਆ, ਪਰ ਕਿੱਥੇ ਟਲਦੇ ਨੇ ਨਿਆਣੇ, ਕਹਿੰਦੇ ਨੇ ਵੀ ਬੱਚੇ ਹੁੰਦੇ ਆ।
ਇਹ ਨਹੀਂ ਨਿਕਲ, ਇਹ ਇਹ ਇੱਕ ਸ਼ੌਂਕ।
ਮੈਨੂੰ ਨਹੀਂ ਪਈ, ਪਰ ਮੈਨੂੰ ਤੇ ਆਪ ਹੀ ਉਹਨਾਂ ਨੇ।
ਤੁਹਾਨੂੰ ਫਿਰ ਸ਼ੌਂਕ ਹੀ ਨਾ ਫਾਦਰ ਸਾਹਿਬ। ਲੋ ਜੀ, ਅਰੁਣਵੀਰ ਜੀ ਕਹਿੰਦੇ ਸਾਨੂੰ ਨਹੀਂ ਪਈ ਕੁੱਟ, ਕਿਉਂ ਫਾਦਰ ਸਾਹਿਬ ਨੂੰ ਸ਼ੌਂਕ ਸੀ ਤੇ ਫਾਦਰ ਸਾਹਿਬ ਦੇ ਨਾਲ ਛੱਤ ਤੇ ਆਉਣਾ, ਫਿਰ ਉਹ ਤੋਂ ਹੀ ਘਰ ਤੋਂ ਹੀ ਸ਼ੌਂਕ ਪੈ ਗਿਆ ਜੀ। ਘਰ ਤੋਂ ਹੀ ਪਿਆ ਨਾ ਸ਼ੌਂਕ ਭਾਜੀ?
ਹਾਂਜੀ ਹਾਂਜੀ, ਨੱਬੇ ਦਾ ਜਨਮ ਆ ਤੇ ਤੁਸੀਂ ਮੰਨ ਕੇ ਚੱਲੋ ਕਿ ਮੈਂ ਦੋ ਹਜ਼ਾਰ ਸੰਨ ਤੋਂ ਹੀ ਚਾਲੂ, ਦੋ ਹਜ਼ਾਰ ਤੋਂ ਪਹਿਲੇ ਹੀ ਹੋ ਗਿਆ ਚਾਲੂ ਕਬੂਤਰਬਾਜੀ ਤੇ, ਤੇ ਸਾਰੀ ਜ਼ਿੰਦਗੀ ਕਬੂਤਰਾਂ 'ਚ ਹੀ ਲੰਘੀ ਹੈ।
ਇਹ ਠੀਕ ਹੈ ਜੀ, ਓਕੇ। ਮਤਲਬ ਉਸ ਤੋਂ ਬਾਅਦ ਆਪ ਹੀ ਸਾਂਭ ਸੰਭਾਲ ਕਰਦੇ ਰਹੇ ਤੁਸੀਂ, ਪਾਪਾ ਹੁਣਾਂ ਦੇ ਨਾਲ ਹੱਥ ਵਟਾਉਂਦੇ ਰਹੇ।
ਹਾਂਜੀ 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 ਹਾਂਜੀ
ਤੇ ਕਬੂਤਰਬਾਜੀ ਵੀ ਇਕੱਲੇ ਬੰਦੇ ਦੀ ਨਹੀਂ ਗੇਮ, ਇਸ ਕਰਕੇ।
ਹਾਂਜੀ, ਰਲ ਕੇ ਕਰੀਦਾ ਸਾਰਾ ਕੁਝ।
ਇਹ ਠੀਕ ਹੈ ਜੀ, ਬਿਲਕੁਲ ਬਹੁਤ ਸੋਹਣੀ ਗੱਲ ਹੈ ਜੀ। ਜਿੱਦਾਂ ਕਿ ਕਹਿੰਦੇ ਨਾ ਗੁਰੂ ਹੀ ਹੁੰਦੇ ਨੇ, ਪਿਓ ਵੀ ਪਿਓ ਤੇ ਹੈਗੇ ਹੀ ਹੈਗੇ ਨੇ, ਪਰ ਸਾਰਾ ਕੁਝ ਸਿੱਖਣ ਨੂੰ ਮਿਲਿਆ ਤੇ ਗੁਰੂ ਵੀ ਹੈਗੇ ਨੇ,
ਕਿਤੋਂ ਕਿਤੋਂ ਲੈਣ ਨਹੀਂ ਜਾਣਾ ਪੈਂਦਾ, ਸਭ ਕੁਝ ਘਰੋਂ ਹੀ ਮਿਲ ਜਾਂਦਾ।
ਘਰੋਂ ਹੀ ਮਿਲ ਜਾਂਦਾ। ਬਿਲਕੁਲ ਜੀ, ਇਹ ਗੱਲ ਬਹੁਤ ਵੱਡੀ ਆ। ਠੀਕ ਹੈ ਜੀ। ਤੇ ਜਿੱਦਾਂ ਕਿ ਆਪਾਂ ਹੁਣ ਜਾਈਦਾ ਵਾ ਕਿੱਧਰ ਇੱਧਰ ਉੱਧਰ, ਸਾਰੀਆਂ ਛੱਤਾਂ ਦਾ ਤੁਹਾਨੂੰ ਸ਼ੌਂਕ ਕਰਾਈਦਾ ਵਾ। ਠੀਕ ਹੈ ਵੀਰ ਜੀ, ਤੇ ਆਪਣੀ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਆਓ ਵੀਰ ਜੀ ਹੁਣਾਂ ਦੇ ਪਰਿੰਦੇ ਵਿਖਾਉਂਦੇ ਆ। ਠੀਕ ਹੈ ਜੀ। ਤੇ ਪਰਿੰਦੇ ਕੁਛ ਪਰਿੰਦੇ ਉਸਤਾਦ ਜੀ ਹੁਣਾਂ ਨੇ ਪੁੱਟੇ ਨੇ। ਠੀਕ ਹੈ ਜੀ। ਤੇ ਜੋ ਕਿ ਅਸੂ ਦੀ ਸ਼ੀਲਡ ਵਾਸਤੇ ਪੁੱਟੇ ਭਾਜੀ।
ਕਵੇ ਵੀ ਹਾਂ,
ਸ਼ੌਂਕ ਹੁੰਦਾ ਉਹਨਾਂ ਕੋਲ। ਹਾਂਜੀ, ਪਿਆਰ ਨਾਲ ਸ਼ੌਂਕ ਕਰੋ, ਪਿਆਰ ਮੁਹੱਬਤ ਦਾ ਸ਼ੌਂਕ ਆ।
ਪਿਆਰ ਦੀ ਗੱਲ ਹੈ, ਗੇਮ ਪਿਆਰ ਦੀ ਹੈਗੀ ਆ। ਜਿੰਨਾ ਪਿਆਰ ਨਾਲ ਇਹ ਗੇਮ ਨੂੰ ਕਰਾਂਗੇ, ਉਨੀ ਜ਼ਿਆਦਾ ਗੇਮ ਵਧੇਗੀ।
ਆ ਬਿਲਕੁਲ ਜੀ। ਠੀਕ ਹੈ ਜੀ। ਤੇ ਆਓ ਇੱਕ ਝਾਕ ਮਰਵਾਉਂਦੇ ਆ ਪਰਿੰਦਿਆਂ ਤੇ ਤੇ ਲੈ ਚੱਲਦੇ ਆ। ਠੀਕ ਹੈ ਜੀ, ਪਰਿੰਦਿਆਂ ਦੇ ਕੋਲ ਤੇ ਕਰਾਉਂਦੇ ਆ ਸ਼ੌਂਕ ਪਰਿੰਦਿਆਂ ਦਾ। ਲਿਆਓ ਜੀ ਉਸਤਾਦ ਜੀ। ਹਾਂਜੀ, ਜਿੱਦਾਂ ਕਿ ਇਹ ਛੱਤ ਜੀ ਉਸਤਾਦ ਜੀ ਹੁਣਾਂ ਦੀ, ਇਹ ਸਾਰਾ ਵਿਊ ਤੁਹਾਨੂੰ ਵਿਖਾਣੇ ਜੀ। ਇੱਕ ਖੁੱਡਾ ਇੱਧਰ ਪਾਇਆ ਹੋਇਆ ਜੀ, ਇਹਦੇ ਗਾੜੀ ਜਾਲ ਨਹੀਂ ਹੈ ਜੀ। ਠੀਕ ਹੈ ਜੀ। ਤੇ ਦੋ ਇਹ ਜੋੜਿਆਂ ਵਾਲਾ ਜੀ।
ਇਹ ਜੋੜਿਆਂ ਵਾਲਾ, ਇਹ ਜੋੜਿਆਂ ਵਾਲਾ ਹੁਣ ਉਹ ਕਨਵਰਟ ਕੀਤਾ ਹੋਇਆ ਵਾ।
ਠੀਕ ਹੈ, ਜੋੜੇ ਤੋੜੇ ਹੋਏ ਨੇ ਹੁਣ ਜੀ।
ਤੇ ਹਾਂਜੀ, ਪਰਿੰਦੇ ਪਰਦਾਰ ਕੀਤੇ ਆ ਨਾ, ਤੇ ਉਹਨਾਂ ਦੇ ਇੱਧਰ ਕਰਨ ਕਰਕੇ ਜੋੜੇ ਸਾਰੇ ਉਧਰਲੇ ਪਰਲੇ ਬੰਨੇ ਕਨਵਰਟ ਕਨਵਰਟ ਕਰਤੇ ਆ।
ਓਕੇ, ਠੀਕ ਹੈ ਜੀ। ਇਹ ਸਾਰੇ
ਨਹੀਂ ਤਾਂ ਨਰ ਮਾਦੀਆਂ ਇੱਧਰ ਕਰ ਦਈਦੀਆਂ ਵਾ ਜਦੋਂ।
ਮਤਲਬ ਤੋੜਤੇ ਆ ਜੋੜੇ?
ਨਹੀਂ ਨਹੀਂ, ਜੋੜੇ ਤੋੜੇ ਨਹੀਂ, ਜੋੜੇ ਉਧਰ ਲੈ ਗਏ ਆ, ਜੋ ਜੋ ਕਿ ਹੁਣ ਨਰ ਮਾਦੀਆਂ ਸਾਰੀਆਂ ਇਕੱਠੀਆਂ ਨਾ, ਪੁੱਟੇ ਹੋਏ ਆ।
ਅੱਛਾ, ਜੋੜੇ ਉਧਰ ਲੈ ਗਏ ਆ। ਅੱਛਾ, ਨਰ ਮਾਦੀਆਂ ਸਾਰੀਆਂ ਇਕੱਠੀਆਂ ਕਰਤੀਆਂ ਜੀ
ਹਾਂ, ਜਦੋਂ ਇਹ ਪਰਦਾਰ ਹੋ ਗਈਆਂ ਫਿਰ ਆਪਣੀ ਆਪਣੀ ਪੋਜੀਸ਼ਨ ਤੇ ਆਏ ਨੇ।
ਅਲੱਗ ਅਲੱਗ। ਠੀਕ ਹੈ ਜੀ, ਠੀਕ ਹੈ ਜੀ। ਫਿਰ ਇਹਨਾਂ ਨੂੰ ਆਪਣੇ ਹਿਸਾਬ ਨਾਲ ਖੁਰਾਕ ਜੂ ਪੈਣੀ, ਤਾਂ ਕਰਕੇ ਇਕੱਠੇ ਕਰਤੇ ਆ ਜੀ।
ਹਾਂ ਬਸ।
ਠੀਕ ਹੈ ਜੀ। ਉਧਰ ਜੋੜਿਆਂ ਵਾਲਾ ਹੀ ਖੁੱਡਾ ਉਹ ਜੇ ਪਰਲੇ ਪਾਸੇ। ਠੀਕ ਹੈ ਜੀ, ਜਿੱਧਰ ਉਸਤਾਦ ਜੀ ਹੋਣੀ ਨੇ, ਇੱਕ ਖੁੱਡਾ ਉਹ ਜੇ ਹੁਣ ਤੇ ਇੱਕ ਆ ਤੇ ਇੱਕ ਇੱਧਰ, ਤਿੰਨ ਖੁੱਡੇ ਜੇ। ਤੇ ਬਾਕੀ ਇਹ ਸਾਈਡ ਦਾ ਵਿਊ ਜੇ ਜੀ, ਇਹ ਸਾਰਾ ਵਿਊ ਜੇ ਸਾਈਡ ਤੇ। ਆ ਟੈਂਕੀ ਟਾਵਰ ਦਾ ਵੀ ਉਸਤਾਦ ਜੀ ਪੈਂਦਾ ਘਾਟਾ ਕੋਈ ਆਪਾਂ ਨੂੰ?
ਨਾ ਨਾ ਜੀ, ਕੋਈ ਨਹੀਂ ਬਹਿੰਦਾ ਨਹੀਂ ਜਾਨਵਰ, ਜਿੱਦਾਂ ਬਹਿੰਦਾ ਛੱਡ ਦਈਦਾ ਬਾਹਰ।
ਲਓ ਜੀ, ਇਹ ਸਾਰਾ ਵਿਊ ਜੀ, ਇੱਧਰ ਖੁੱਲਾ ਡੁੱਲਾ ਵਿਊ ਜੀ। ਠੀਕ ਹੈ ਜੀ। ਇਹ ਸਾਰਾ ਜਿੱਦਾਂ ਕਿ ਮੈਦਾਨੀ ਇਲਾਕਾ ਕਹਿ ਦਈਏ ਨਾ ਆਪਾਂ, ਇਹ ਮੈਦਾਨੀ ਛੱਤ ਹੈਗੀ ਜੀ। ਇਹ ਛੱਤ ਪੂਰੀ ਮੈਦਾਨੀ ਜੀ। ਠੀਕ ਹੈ ਜੀ। ਇਹ ਆਪਣਾ ਕੈਮਰਾਮੈਨ ਮੁਕਲ। ਲੋ ਜੀ, ਲੋ ਜੀ, ਪਹਿਲਾ ਹੀ ਰੰਗ ਜੋ ਕਿ ਮੈਨੂੰ ਬਹੁਤ ਪਸੰਦ ਆ, ਉਹੀ ਰੰਗ ਫੜਿਆ ਹੋਇਆ ਇਹ ਭਾਈ ਹੁਣਾਂ ਨੇ। ਠੀਕ ਹੈ ਜੀ।
ਹਾਂ,
ਤੇ ਉਹਦਾ ਹੀ ਸ਼ੌਂਕ ਕਰਾਣਗੇ ਤੇ ਉਹਦਾ ਸ਼ੌਂਕ ਕਰਦੇ ਆ ਤੇ ਨਾਲੇ ਕਰਾਉਂਦੇ ਆ ਸਾਰੇ ਵੀਰਾਂ ਨੂੰ ਜੀ।
ਕਰਦਾ ਇੱਕ ਮਿੰਟ ਮੈਂ।
ਆ ਸਲੇਟੀ ਰੰਗ ਜੀ, ਤੇ ਸਲੇਟੀ ਰੰਗ ਦਾ ਆਪਾਂ ਨੂੰ ਤੇ ਬਹੁਤ ਸ਼ੌਂਕ ਜੇ ਜੀ। ਠੀਕ ਹੈ ਜੀ।
ਇਹਦੀ ਪੱਠੀ ਐਤਕੀ ਬਾਈ ਚ ਪਾਈ।
ਇਹ ਕਿੰਨਾ ਇਹ ਮਤਲਬ ਇਹ ਆਪਾਂ ਜਿਹੜੇ ਬਰੀਡਿੰਗ ਵਾਲੇ ਕਬੂਤਰ ਉਹਨਾਂ ਦਾ ਸ਼ੌਂਕ ਕਰਾਉਣ ਲੱਗੇ ਆ ਜੀ।
ਹਾਂਜੀ ਹਾਂਜੀ, ਉਹ ਬਰੀਡਿੰਗ ਵਾਲਿਆਂ ਦਾ।
ਇਹ ਬਰੀਡਿੰਗ ਵਾਲੇ ਪਰਿੰਦੇ ਜੀ ਜਿਹੜੇ ਆਪਾਂ ਸ਼ੌਂਕ ਕਰਾਉਣ ਲੱਗੇ ਆ ਜੀ। ਠੀਕ ਹੈ ਜੀ। ਅਰੁਣ ਵੀਰ ਜੀ, ਆ ਲੋ ਜੀ, ਕਰੋ ਇਹਦੀ ਅੱਖ ਦਾ ਸ਼ੌਂਕ ਜੀ। ਆਹ ਇਹਦੀ ਅੱਖ ਜੀ। ਠੀਕ ਹੈ ਵੀਰ ਜੀ।
ਤੇ ਪਲਕਾਂ ਤੁਸੀਂ ਵੇਖ ਸਕਦੇ ਜੀ। ਇਹ ਡਾਇਆ ਵੀ ਆ ਭਾਜੀ ਆਪਾਂ?
ਨਹੀਂ, ਇਹ ਦੋਵੇਂ ਭਰਾ ਜੇ, ਇੱਕ ਆ ਹੈਗਾ ਜੀ।
ਇਹਦੇ ਬੱਚੇ ਵਾ।
ਇਹ ਠੀਕ ਹੈ ਜੀ। ਇਹ ਭਾਜੀ ਆਪਣੇ ਘਰ ਦਾ ਹੀ ਹੈ ਜੀ?
ਇਹ ਵੀ ਘਰ ਦਾ ਹੀ ਪੱਠਾ, ਇਹਦਾ ਪਿਓ ਵੀ ਵਿਖਾਉਣਾ।
ਆ ਲੋ ਜੀ, ਪਰ ਪੱਲੇ ਦਾ ਕਰੋ ਜੀ ਸ਼ੌਂਕ। ਇਹ ਪਰ ਪੱਲਾ ਜੀ ਇਹਦਾ, ਠੀਕ ਹੈ ਜੀ। ਇਹ ਪਰ ਪੱਲਾ ਜੀ, ਦੂਸਰਾ ਪੱਲਾ ਖੋਲੋ ਕਾਕੂ ਵੀਰ ਜੀ।
ਪੂਰਾ ਖੋਲੋ।
ਆ ਲੋ ਜੀ, ਸਾਰ ਹੋ ਰਿਹਾ ਜੀ ਝੜ ਝੜ ਕੇ, ਠੀਕ ਹੈ ਜੀ। ਤੇ ਫਿਰ ਭਾਜੀ ਇਦਾਂ ਬਾਹਰ ਇਦਾਂ ਹੀ ਛੱਡ ਦਿੰਦੇ?
ਇਹ ਜੋੜੇ ਬਾਹਰ ਇਦਾਂ ਹੀ।
ਇਹ ਬੈਲੈਂਸ ਜੀ ਇਹਦਾ, ਠੀਕ ਹੈ ਜੀ। ਪੂਛ ਇਹਦੀ ਥੋੜੀ ਗਿੱਲੀ ਹੋ ਗਈ ਆ ਮੀਂਹ ਆਉਣ ਦੇ ਕਾਰਨ। ਤੇ ਇਹ ਇਹਦੇ ਪੰਜੇ ਜੀ, ਠੀਕ ਹੈ ਜੀ। ਇਹ ਪੰਜੇ ਜੇ ਫੁੱਲ ਵਿਊ ਵਿਖਾਇਓ ਜੀ ਭਾਜੀ ਇਹਦਾ। ਇਹ ਫੁੱਲ ਵਿਊ ਜੀ ਇਹਦਾ, ਠੀਕ ਹੋ ਗਿਆ ਜੀ। ਤੇ ਇਹ ਦੂਸਰਾ ਸ਼ੌਂਕ ਕਰਾਉਣਗੇ ਸਲੇਟੇ ਸਲੇਟੇ ਭਾਈ ਲੈ ਜਾਣੇ ਮੈਂ।
ਇਹਦਾ ਭਰਾ ਜੇ। ਸਾਰੇ ਸਲੇਟੇ ਸਾਰੇ, ਕੋਈ ਗੱਲ ਨਹੀਂ, ਲੈ ਜਾਓ ਲੈ ਜਾਓ।
ਅਰੁਣ ਵੀਰ ਜੀ ਕਹਿੰਦੇ ਲੈ ਜਾਓ ਜੀ। ਆ ਲੋ ਜੀ, ਇਹ ਇਹਦੀ ਅੱਖ ਜੀ, ਇਹ ਉਹਦਾ ਹੀ ਭਰਾ ਵਾ ਜੀ।
ਹਾਂਜੀ ਹਾਂਜੀ
ਇਹ ਠੀਕ ਹੈ ਜੀ, ਇਹ ਉਹਦੀ ਅੱਖ ਜੀ। ਇਹ ਇੱਕੋ ਹੀ ਝੋਲੀ ਦੇ ਜੀ ਕਿ ਅੱਗੜ ਪਿਛੜ?
ਹਾਂਜੀ, ਇੱਕੋ ਝੋਲੀ ਦੇ।
ਤੇ ਇਹਨਾਂ ਦਾ ਪਿਓ ਮਾਂ ਪਿਓ ਵੀ ਆਪਣੇ ਕੋਲ ਜੀ?
ਹਾਂਜੀ ਹੈਗਾ। ਮਾਂ ਮਰ ਗਈ ਜੇ, ਪਿਓ ਹੈਗਾ।
ਆ ਲੋ ਜੀ, ਇਹ ਇਹਦਾ ਪਰ ਕੁੰਦਾ ਜੀ ਜੀ ਇਹ ਕੁੰਦਾ ਜੀ ਇਹਦਾ, ਠੀਕ ਹੈ ਜੀ। ਇਹ ਇਹਦਾ ਬੈਲੈਂਸ ਜੀ, ਇਹ ਬੈਲੈਂਸ ਜੀ,
ਲੋ ਜੀ, ਆ
ਲੈ ਪਿਓ।
ਠੀਕ ਹੈ ਜੀ। ਇਹਦੇ ਪੰਜੇ ਵਿਖਾਇਓ ਭਾਜੀ। ਇਹ ਇਹਦੇ ਪੰਜੇ ਜੀ, ਐ ਖੁਸ਼ਕ ਪੰਜੇ ਹੋਏ ਜੀ, ਠੀਕ ਹੈ ਜੀ। ਤੇ ਨੋਂਦਰਾਂ ਵੀ ਤੁਸੀਂ ਚੈੱਕ ਕਰ ਸਕਦੇ, ਨੋਂਦਰਾਂ ਵੀ ਸਲੇਟੀ ਜੀ।
ਇਹਦਾ ਪੱਠਾ ਵੀ, ਇਹਦਾ ਗਾਂ ਪੱਠਾ ਵੀ ਵਿਖਾਉਣਾ।
ਇਹਦਾ ਗਾਂ ਪੱਠਾ, ਠੀਕ ਹੈ ਜੀ। ਆ ਲੋ ਜੀ, ਫੁੱਲ ਵਿਊ
ਆ ਮਾਦੀ ਆ ਦੀ
ਛੱਡ ਦੋ।
ਵਿਖਾਤਾ ਜੀ ਉਹਦਾ, ਠੀਕ ਹੈ ਜੀ।
ਇਹ ਮਾਦੀ ਜੀ ਉਹਦੀ,
ਇਹ ਮਾਦੀ ਜਿਹੜੀ ਵੱਡੇ ਪਹਿਲੇ ਕਬੂਤਰ ਨਾਲ ਲੱਗੀ, ਇਹ ਜਿਹੜਾ ਦੂਸਰਾ ਕਬੂਤਰ ਚਿੱਟਾ ਸਲੇਟੀ ਵਿਖਾਇਆ ਜਿਹੜਾ, ਉਹ ਲੈਣ ਲੱਗੀ ਜੀ।
ਇਹ ਵਾਲੇ ਨਾਲ ਲੱਗੀ ਹੈ। ਹਾਂਜੀ,
ਇਹ ਜੇ ਮਾਦੀ ਜੀ, ਠੀਕ ਹੈ ਜੀ।
ਜੋੜਾ ਹੀ ਵਿਖਾ ਦੇਣਾ ਸੀ ਨਾ ਇੱਕ ਵਾਰੀ।
ਇਹ ਜੋੜਾ ਹੀ ਜੀ,
ਛੱਡ ਦੇਣੀ।
ਇਹ ਇਹਦੀ ਅੱਖ ਜੀ, ਆਈਸ ਬਹੁਤ ਸੋਹਣੀ ਜੀ, ਰਿੰਗ ਸ਼ਿੰਗ ਦੇਖ ਸਕਦੇ ਜੀ ਤੁਸੀਂ, ਠੀਕ ਹੈ ਜੀ। ਤੇ ਬਾਕੀ ਸਾਰੇ ਵੀਰ ਸ਼ੌਂਕ ਕਰਿਓ। ਲੋ ਜੀ, ਇਹ ਇਹਦਾ ਪਰ ਪੱਲਾ ਜੀ, ਇਹ ਸਾਰੀ ਰੱਖੇ ਹੋਏ ਜੇ ਭਾਜੀ ਹੁਣਾਂ ਨੇ ਸਾਰੇ, ਠੀਕ ਹੈ ਜੀ। ਝਾੜ ਝਾੜ ਕੇ ਆ ਰਹੀਆਂ ਜੀ ਇਹਦੀਆਂ। ਇਹ ਦੂਸਰਾ ਪੱਲਾ ਜੀ ਇਹਦਾ, ਠੀਕ ਹੋ ਗਿਆ ਵੀਰ ਜੀ। ਇਹ ਬੈਲੈਂਸ ਜੀ ਇਹਦਾ ਮਾਦੀ ਦਾ, ਇਹ ਇਹਦਾ ਫੁੱਲ ਵਿਊ ਜੇ ਮਾਦੀ ਦਾ ਜੀ, ਠੀਕ ਹੈ ਜੀ।
ਛੱਡ ਦੇ। ਹਾਂ, ਇਹ ਜੋੜਾ ਜੇ,
ਇਹ ਜੋੜਾ ਹੀ ਜੀ, ਠੀਕ ਹੈ ਜੀ, ਜੋ ਕਿ ਸੈਕਿੰਡ ਤੇ ਕਬੂਤਰ ਤੇ ਦੂਜੇ ਨੰਬਰ ਤੇ ਤੀਜੇ ਨੰਬਰ ਤੇ ਮਾਦੀ, ਤੇ ਪਹਿਲੇ ਨੰਬਰ ਤੇ ਜਿਹੜਾ ਕਬੂਤਰ ਵਿਖਾਇਆ ਸੀ ਉਹਦੇ ਨਾਲ ਜਿਹੜੀ ਮਾਦੀ ਲੱਗੀ ਹੈ ਉਹ ਆਪਾਂ ਵਿਖਾਉਂਦੇ
ਉਹਦੀ ਮਾਦੀ ਹੈ।
ਵੱਡੇ ਦੀ।
ਆ ਜੀ।
ਇਹ ਮੇਰੀ ਭਾਈ ਮੰਝ ਜਿਹੜਾ ਰੋਡ ਤੇ ਕੋਠਾ ਸੀ ਨਾ ਆਪਣਾ, ਉੱਥੇ ਮਾਦੀ ਢਾਈ ਤਿੰਨ ਵਜੇ ਤੱਕ ਉੱਡੀ।
ਆ ਠੀਕ ਹੈ ਜੀ, ਆ ਠੀਕ ਹੈ ਜੀ।
ਇਹਦਾ ਮਾਂ ਪਿਓ ਵੀ ਵਿਖਾਉਣਾ ਤੁਹਾਨੂੰ।
ਇਹ ਸੁੱਕੀ ਢਾਈ ਤਿੰਨ ਵਜੇ ਤੱਕ ਉੱਡੀ ਹੈ ਜੀ, ਮਤਲਬ ਆ ਡਾਰਾਂ ਦੇ ਵਿੱਚ ਇੰਨੇ ਵਜੇ ਤੱਕ ਉੱਡੀ ਹੈ ਜੀ।
ਹਾਂਜੀ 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 ਹਾਂਜੀ। ਇਹਦਾ ਭਰਾ ਵੀ ਹੈਗਾ ਜੀ, ਉਹ ਵੀ ਉੱਥੇ ਉੱਡਿਆ ਜੀ।
ਤੇ ਇਹ ਲਓ ਜੀ, ਇਹਦੀ ਅੱਖ ਦਾ ਸ਼ੌਂਕ ਕਰ ਲਓ, ਇਹ ਦੀ ਅੱਖ ਜੀ, ਠੀਕ ਹੈ ਜੀ, ਇਹ ਦੀ ਅੱਖ ਜੀ ਤੇ ਇਹ ਇਹਦਾ ਵਿਊ ਜੀ ਮਾਦੀ ਦਾ। ਤੇ ਪਰ ਪੱਲੇ ਦਾ ਕਰਾਇਓ ਸ਼ੌਂਕ ਜੀ। ਇਹ ਵੀ ਘਰ ਦੀ ਭਾਜੀ
ਕੱਟੀ
ਹਾਂਜੀ,
ਕੱਟੀ ਹੋਈ ਹੈ ਜੀ, ਠੀਕ ਹੈ ਜੀ।
ਇਹਦਾ ਮਾਂ ਪਿਓ ਵੱਖਰਾ ਵਾ।
ਓਕੇ, ਇਹਦੇ ਟੇਲ ਦਾ ਕਰਾਇਓ ਸ਼ੌਂਕ।
ਇਹ ਇਹਦਾ ਭਰਾ ਜੇ,
ਇਹ ਇਹਦੀ ਟੇਲ ਜੀ, ਬੈਲੈਂਸ ਚੈੱਕ ਕਰ ਸਕਦੇ ਜੇ ਤੇ ਅੰਗੂਠਾ ਹੀ ਵੇਖ ਲਓ ਤੁਸੀਂ, ਵੀਰ ਜੀ ਉਹਨਾਂ ਦੇ ਬਹੁਤ ਦੂਰੀ ਤੇ ਨੇ, ਠੀਕ ਹੈ ਜੀ। ਇਹ ਪੰਜੇ ਜੀ ਇਹਦੇ,
ਇੱਕ ਵਾਰੀ ਬੈਲੈਂਸ ਫੇਰ ਚੈੱਕ ਕਰਾ ਦਿੰਦੇ।
ਲਓ ਜੀ, ਆ ਬੈਲੈਂਸ ਚੈੱਕ ਕਰ ਲਓ, ਅੰਗੂਠੇ ਫੇਰ ਬੜੀ ਦੂਰ ਜੀ, ਠੀਕ ਹੈ ਜੀ। ਬਹੁਤ ਸੋਹਣਾ ਬੈਲੈਂਸ ਜੀ ਇਹਦਾ ਮਾਦੀ ਦਾ। ਛੱਡੋ ਜੀ ਇਹਦਾ ਫੁੱਲ ਵਿਊ, ਇਹ ਇਹਦਾ ਫੁੱਲ ਵਿਊ ਜੀ ਜੀ। ਤੇ
ਇਸ ਮਾਦੀ ਦਾ ਭਰਾ ਜੇ।
ਇਹਦਾ ਭਰਾ
ਸਲੇਟੇ ਸਲੇਟੇ ਸਲੇਟੇ, ਜਿੰਨੇ ਕਬੂਤਰ ਆ ਰਹੇ ਨੇ ਸਾਰੇ ਸਲੇਟੇ ਹੀ ਆ ਰਹੇ ਨੇ। ਇਸ ਮਾਦੀ ਦਾ ਭਰਾ ਜੀ ਇਹ ਅਰੁਣ ਵੀਰ ਜੀ, ਤੇ ਇਹ ਵੀ ਆਪਣੇ ਕੋਲ ਉੱਡਿਆ ਜਿਹੜਾ ਤੁਸੀਂ ਕਹਿ ਰਹੇ ਸੀ।
ਹਾਂਜੀ ਹਾਂਜੀ ਹਾਂਜੀ। ਇਹ ਮੇਰੇ ਕੋਲ ਘਰੇ ਉੱਡਿਆ ਜੇ, ਇਹਨੂੰ ਬੈਰੀ ਨੇ ਮਾਰ ਕੇ ਸੁੱਟਤਾ ਸੀ ਤੇ ਸਾਡੇ ਲਾਗੇ ਵੀਰ ਹੈਗਾ ਸੁੱਖਾ ਵੀਰ, ਉਹਨਾਂ ਨੇ ਮੈਨੂੰ ਪਲਾਟ ਚੋਂ ਕੱਢ ਕੇ ਦਿੱਤਾ ਸੀ।
ਆ ਠੀਕ ਹੈ ਜੀ, ਆ ਠੀਕ ਹੈ ਜੀ।
ਸੰਜੂ ਉਸਤਾਦ ਦਾ ਖਲੀਫਾ।
ਸੰਜੂ ਉਸਤਾਦ ਜੀ ਦਾ ਖਲੀਫਾ ਏ।
ਸੁੱਖੇ ਵੀਰ ਜੀ ਹੁਣਾਂ ਦੀ ਬਦੌਲਤ ਇਹ ਕਬੂਤਰ ਫੇਰ ਵਾਪਸ ਆਇਆ ਜੀ ਜੀ, ਠੀਕ ਹੈ ਜੀ। ਇਹ ਇਹਦਾ ਪਰ ਪੱਲਾ ਜੀ, ਤਿੰਨ ਚਾਰ ਪਰ ਕੱਟੇ ਹੋਏ ਨੇ, ਠੀਕ ਹੈ ਜੀ।
ਇਹ ਮੇਰੀ ਬਹੁਤ ਇਮਾਨਦਾਰ ਨਸਲ ਜੇ,
ਇਹ ਠੀਕ ਹੈ ਜੀ, ਮਤਲਬ ਇਹ ਨਸਲ ਜ਼ਿਆਦਾ ਉੱਡਦੀ ਆ ਆਪਣੇ ਕੋਲ।
ਮੈਂ ਕਹਿੰਦਾ ਇਹੋ ਇਮਾਨਦਾਰ ਨਸਲ ਜੇ।
ਓਕੇ,
ਤੇ ਇਹਨਾਂ ਦਾ ਪਿਓ ਆ ਜੀ,
ਇਹ ਲਓ ਜੀ, ਇਹ ਪੱਠਾ ਵੀ ਉੱਡਿਆ ਜੀ ਭਾਜੀ ਹੁਣਾਂ ਕੋ, ਠੀਕ ਹੈ ਜੀ।
ਇਹ ਇਹਨਾਂ ਦਾ ਪਿਓ।
ਇਹ ਸਾਰਿਆਂ ਦਾ ਪਿਓ ਜਿਹੜਾ ਜਿੰਨੇ ਕੀ ਇਹ ਜਿਹੜੇ ਦੋ ਹੁਣ ਦਿਖਾਏ ਆਪਾਂ, ਜਿਹੜੇ ਕਿ ਦਿਖਾ ਚੁੱਕੇ ਆ ਤੁਹਾਨੂੰ ਜੀ, ਉਹਨਾਂ ਦਾ ਇਹ ਪਿਓ ਜੀ, ਠੀਕ ਹੈ ਜੀ।
ਨਹੀਂ ਨਹੀਂ, ਇਹ ਜਿਹੜੇ ਸਲੇਟੇ ਵਾ। ਹਾਂਜੀ ਹਾਂਜੀ
ਟਾਂਕਾ ਪੈਂਦਾ ਜੀ ਅੱਖ 'ਚ,
ਹਾਂਜੀ।
ਹੈਲੋ
ਇਹ ਅੱਖ 'ਚ ਇਹਦੀ ਟਾਂਕਾ ਬਣਦਾ ਜੀ, ਠੀਕ ਹੈ ਜੀ।
ਹੈਲੋ,
ਇਹ ਵੀ ਉੱਡਿਆ ਭਾਜੀ ਆਪਣੇ ਕੋਲ।
ਨਹੀਂ ਜੀ,
ਹੋਰ ਕੀ ਹਾਲ ਕੰਨੂ?
ਇਹ ਫਿਰ ਆਪਾਂ ਪਰਚੇਜ ਕੀਤੇ ਸੀ ਕਿ
ਨਹੀਂ ਨਹੀਂ, ਇਹ ਡਾਰ ਕਿੱਤਾ ਫੜਿਆ ਸੀ ਜੀ ਮੈਂ
ਇਹ ਡਾਰ ਕੀਤਾ ਫੜਿਆ ਸੀ ਜੀ ਇਸ ਛੱਤ ਤੇ ਕਿ ਘਰ ਵਾਲੀ ਛੱਤ ਤੇ?
ਘਰ ਵਾਲੀ ਛੱਤ, ਇਹ ਘਰ ਵਾਲੀ ਛੱਤ ਤੇ।
ਇੱਥੇ
ਆ ਠੀਕ ਹੈ ਜੀ।
ਨਹੀਂ, ਆਪਣਾ ਮੈਂ ਤੇ ਦੁਕਾਨ ਤੇ ਹੈਗਾ।
ਆ ਲਓ ਜੀ,
ਮੈਂ ਦੁਕਾਨ ਤੇ ਵੀ ਨਹੀਂ, ਮੈਂ ਲਾਟੀ ਉਸਤਾਦ ਕੜਿਆਣੇ ਦੀ ਛੱਤ ਤੇ ਹੀ।
ਆ ਲਓ ਜੀ, ਇਹਦਾ ਪਰ ਪੱਲਾ ਕਰੋ ਸ਼ੌਂਕ।
ਉਹ ਪੀ ਬੀ ਜ਼ੀਰੋ ਟੂ ਵਾਲੇ ਵੀਡੀਓ ਕਲਿੱਪ ਬਣਾਉਣ ਆਏ ਹੋਏ,
ਆਹ ਪਰ ਵੇਖ
ਹਾਂਜੀ, ਠੀਕ ਹੈ ਜੀ ਵੀਰ
ਮੈਂ ਤੇ ਉੱਥੇ ਹੈਗਾ।
ਲਓ ਵੀਰ
ਜੀ। ਇਹ ਪੂਛ ਖੋਲ ਕੇ ਵਿਖਾਈ ਜੇ ਵੀਰ ਜੀ ਉਹਨਾਂ ਨੇ ਪੱਲੀਆਂ ਵੀ ਕਿੰਨੇ ਪਰੀ ਆ, ਠੀਕ ਹੈ ਜੀ। ਤੇ ਇਹ ਵੀ ਇਹਨਾਂ ਨੇ ਛੱਡਿਆ ਜੀ ਇਦਾਂ ਹੀ।
ਹਾਂ ਹਾਂ,
ਇਹਦੇ ਨਾਲ
ਇਹ ਸਲੇਟੀ ਸਲੇਟੀ ਸਾਰੇ ਸਲੇਟੀ, ਠੀਕ ਹੈ ਜੀ।
ਮੈਂ ਤੈਨੂੰ ਹੁਣੇ ਕਰਦਾ, ਮੈਂ ਮਾੜਾ ਜਿਹਾ ਇੱਧਰ ਆਇਆ ਵਾਂ।
ਆ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸ਼ੌਂਕ ਹੋ ਰਿਹਾ ਜੀ ਉਸਤਾਦ ਜੀ ਹੁਣਾਂ ਦੀ
ਵੀਰ ਜੀ, ਇਹਦੇ ਨਾਲ
ਮੈਂ
ਛੱਤ ਤੇ।
ਇਹਦੇ ਨਾਲ ਜਿਹੜੇ ਉਹ ਸਲੇਟੇ ਹੈਗੇ ਨਾ ਗਾੜੇ ਵਾਲੇ, ਸਭ
ਮੈਂ ਤੈਨੂੰ ਕਰਦਾ ਮਾੜਾ ਜਿਹਾ, ਇੱਥੋਂ ਵਿਹਲਾ ਹੋ ਕੇ ਫਿਰ
ਹਾਂਜੀ ਹਾਂਜੀ,
ਤੋਂ ਪਹਿਲੇ ਵਿਖਾਏ, ਉਹਨਾਂ ਦੀ ਭੈਣ ਲੱਗੀ ਜੇ ਇਹ ਸਲੇਟੇ ਨਾਲ,
ਮੈਂ ਤੈਨੂੰ
ਆ ਠੀਕ ਹੈ ਜੀ।
ਠੀਕ ਹੈ ਜੀ।
ਆਹੋ ਉੱਦਾਂ ਦੇ ਦਾਂਗੇ। ਇੱਥੋਂ ਮੈਂ ਵਿਹਲਾ ਹੋ ਕੇ
ਤੇ ਉਹਦੇ ਸਾਰੇ ਬੱਚੇ ਜੇ
ਇਹ ਕਿਹੜੀ ਨਸਲ ਚੋਂ ਆਜੂਗੀ ਭਾਜੀ?
ਇਹ ਆਏ ਨਹੀਂ ਇਹ ਜੀਰਿਆਂ ਚੋਂ।
ਜੀਰਿਆਂ ਚੋਂ, ਠੀਕ ਹੈ ਜੀ।
ਹਾਂਜੀ
ਇਹ ਜੀਰਿਆਂ ਦਾ ਕਰਾਉਂਦੇ ਆਪਾਂ ਤੁਹਾਨੂੰ ਸ਼ੌਂਕ, ਠੀਕ ਹੈ ਵੀਰ ਜੀ।
ਹਾਂਜੀ।
ਜੀਰਿਆਂ ਦਾ ਸ਼ੌਂਕ ਕਰਾਵਾਂਗੇ ਤੁਹਾਨੂੰ।
ਇਹਨੂੰ ਇੱਥੋਂ ਫੜ।
ਜੀਰਿਆਂ ਦਾ ਸ਼ੌਂਕ ਕਰਾਵਾਂਗੇ, ਠੀਕ ਹੈ ਜੀ। ਆ ਕਾਕੂ ਵੀਰ ਜੀ ਕਰਾਉਣ ਲੱਗੇ ਨੇ ਸ਼ੌਂਕ ਆਪਾਂ ਨੂੰ। ਆ ਕਾਕੂ ਵੀਰ ਜੀ, ਕਰਾਇਓ ਇਹਦੀ ਅੱਖ ਦਾ ਸ਼ੌਂਕ ਜੀ।
ਹਲੋ।
ਆ ਲੋ ਜੀ, ਇਹਦੀ ਅੱਖ ਦਾ ਸ਼ੌਂਕ ਕਰੋ, ਬਹੁਤ ਸੋਹਣੀ ਅੱਖ ਜੀ। ਠੀਕ ਹੈ ਜੀ। ਬਾਕੀ ਜਿਨ੍ਹਾਂ ਜਿਨ੍ਹਾਂ ਦੀ ਸਮਝ 'ਚ ਆਵੇ ਅੱਖ, ਉਹ ਮੈਸੇਜ ਜ਼ਰੂਰ ਕਰਿਓ, ਠੀਕ ਹੈ ਵੀਰ ਜੀ। ਇਹ ਨੋਕ ਜੇ ਇਹਦੀ, ਤੇ ਪਰ ਪੱਲਾ ਵਿਖਾਇਓ ਜੀ ਕਾਕੂ ਵੀਰ ਜੀ। ਇਹ ਇਹਦਾ ਪਰ ਪੱਲਾ ਜੀ,
ਕੰਨੀ ਆਉਣ ਦੀ।
ਇੱਕ ਕੰਨੀ ਲਾਸਟ ਵਾਲੀ ਆ ਰਹੀ ਹੈ ਜੀ ਤੇ ਇੱਕ ਟੁੱਟੀ ਹੋਈ ਹੈ। ਭਾਜੀ, ਇਹ ਵੀ ਉੱਡਦੀ ਆ ਆਪਣੇ ਕੋ?
ਇਹ ਮੇਰੇ ਕੋਲ ਘਰੇ ਉੱਡਦੀ ਸੀ।
ਆ ਠੀਕ ਹੈ, ਹੁਣ ਫਿਰ ਜੋੜਿਆਂ 'ਚ ਰੱਖ ਲਈ।
ਇਹ ਇਹ ਬੱਚੇ ਇਹਨਾਂ ਦੇ ਉੱਡਦੇ ਪਏ ਆ ਸਲੇਟੀ ਜੋੜੇ ਨਾਲ, ਟਾਂਕੇ ਵਾਲੀ ਅੱਖ ਵਾਲੇ ਨਾਲ।
ਆ ਠੀਕ ਹੈ ਜੀ। ਮਤਲਬ ਇਹ ਜੋ ਕਿ ਸਲੇਟੀ ਆਪਾਂ ਵਿਖਾਏ ਨੇ, ਇਹਦੇ ਬੱਚੇ ਜੀ, ਠੀਕ ਹੈ ਜੀ।
ਹਾਂਜੀ, ਇਹਦੇ ਬੱਚੇ ਜੀ। ਹਾਂਜੀ।
ਆਹ ਰੰਗ ਵੀ ਸਲੇਟੀ ਮਾਰਦਾ ਜੀ।
ਇਹ ਮਾਦੀ ਮੇਰੇ ਕੋਲ ਹੀ ਘਰੇ ਬਾਰਾਂ ਵਜੇ ਤੱਕ ਉੱਡੀ ਹੋਈ।
ਆ ਠੀਕ ਹੈ ਜੀ।
ਇਹਨੂੰ ਇੱਕੋ ਗੱਲ ਸੀ, ਇਹਨੂੰ ਤੁੰਦ ਪੈ ਜਾਂਦੀ ਸੀ, ਮੈਂ ਸਾਂਭ ਲਈ।
ਧੁੰਦ ਪੈ ਜਾਂਦੀ ਸੀ। ਓਕੇ, ਠੀਕ ਹੈ ਜੀ।
ਠੀਕ ਹੈ, ਇਹ ਜਿਹੜੀ ਆ ਉਹ ਪਹਿਲੇ ਸਲੇਟੀਆਂ ਦੀ ਭੈਣ ਆ।
ਭਾਜੀ, ਆਪਾਂ ਨੂੰ ਤੇ ਪਤਾ ਵਾ, ਹੁਣ ਕਈ ਨਵੇਂ ਖਿਡਾਰੀ ਆ, ਠੀਕ ਹੈ, ਧੁੰਦ ਪੈਣੀ ਕਿਹਨੂੰ ਕਹਿੰਦੇ ਆ?
ਹਾਂਜੀ। ਤੁੰਦ ਪੈ ਜਾਂਦੀ, ਬਾਜੀਆਂ ਮਾਰਨ ਲੱਗ ਪੈਂਦੀ ਸੀ।
ਠੀਕ ਹੈ ਵੀਰ ਜੀ, ਜਿਹੜੇ ਖਿਡਾਰੀ ਨਵੇਂ ਨੇ, ਇਸ ਵੀਡੀਓ 'ਚ ਸਿੱਖਣ ਨੂੰ ਬਹੁਤ ਕੁਝ ਮਿਲੇਗਾ।
ਹਾਂਜੀ ਹਾਂਜੀ ਹਾਂਜੀ।
ਧੁੰਦ ਉਹਨੂੰ ਕਹਿੰਦੇ ਆਪਾਂ ਜਿਹੜਾ ਕਬੂਤਰ ਆਪਾਂ ਕਹਿੰਦੇ ਨਾ ਖੇਡ ਖੇਡ ਕੇ ਆਈ ਜਾਂਦਾ ਜਾਂ ਖੇਡ ਖੇਡ ਕੇ ਚੜਦਾ, ਉਹਨੂੰ ਆਪਾਂ ਧੁੰਦ ਪੈਣੀ ਕਵਾਂਗੇ।
ਜਦੋਂ
ਤੇ ਉਹਦਾ ਕੋਈ ਇਲਾਜ?
ਹਾਂਜੀ,
ਉਹਦਾ ਇਲਾਜ ਬਹੁਤ ਘੱਟ।
ਇਲਾਜ ਫਿਲਹਾਲ ਆਪੇ ਪੁੱਟ ਕੇ ਉਹਨੂੰ ਛੱਡੋ, ਜਿੰਨਾ ਡੰਡਾ ਫਿਰੇਗਾ ਆਪੇ ਹੌਲੀ ਹੌਲੀ ਸਿੱਧਾ ਆ ਜਾਏਗਾ।
ਆ ਠੀਕ ਹੈ ਜੀ, ਸਿੱਧਾ ਹੋ ਜਾਏਗਾ।
ਮੇਰੇ ਕੋਲ ਕਬੂਤਰ ਹੈਗਾ ਸ਼ਾਸਰਾ, ਮੈਂ ਤੁਹਾਨੂੰ ਵਿਖਾਊਂਗਾ।
ਪੁੱਟ ਕੇ ਹੀ ਛੱਡਣਾ ਚਾਹੀਦਾ।
ਮੈਂ ਤੁਹਾਨੂੰ ਦੱਸਦਾ, ਉਹਨੂੰ ਬਾਰ-ਬਾਰ ਪੁੱਟਣਾ ਪੈਣਾ ਦੋ ਤਿੰਨ ਵਾਰ।
ਆ ਠੀਕ ਹੈ ਜੀ,
ਮੈਂ ਕਬੂਤਰ ਹੈਗਾ ਸ਼ਾਸਰਾ, ਮੈਂ ਹੁਣੇ ਤੁਹਾਨੂੰ ਉਡਾ ਕੇ ਵਿਖਾਵਾਂਗਾ, ਤੁੰਦ ਪਈ ਉਹਨੂੰ, ਜਾਊਗਾ ਤਾਂ।
ਓਕੇ।
ਪਹਿਲੇ ਜਾਂਦਾ ਨਹੀਂ ਸੀ ਬਿਲਕੁਲ ਹੀ, ਹੌਲੀ ਹੌਲੀ ਬਾਹਰ ਛੱਡਿਆ, ਹਾਂਜੀ, ਆਪੇ ਚੱਲਣ ਲੱਗ ਪਿਆ।
ਆ ਠੀਕ ਹੈ ਜੀ, ਰਵਾਂ ਕਰਤਾ। ਠੀਕ ਹੈ ਜੀ, ਪੁੱਟ ਕੇ ਨਵਾਂ ਸਾਰ ਕਰੋ ਜਿਹਨੂੰ ਧੁੰਦ ਪਈ ਹੋਵੇ।
ਹਾਂਜੀ।
ਉਸ ਨੂੰ ਬਾਹਰ ਛੱਡੋ ਧੁੱਪ ਦੇ ਵਿੱਚ, ਥੋੜੇ ਪਹਿਲੇ ਕਰੇਗਾ ਕੁਛ ਦਿਨ, ਫਿਰ ਜਿੱਦਾਂ ਦਾ ਇਹਨੂੰ ਧੁੱਪ ਚੁੱਭੇਗੀ ਆਪੇ ਥੋੜਾ ਉੱਪਰ ਜਾਏਗਾ, ਫਿਰ ਉੱਪਰ ਫਿਰ ਆਪਣੇ ਆਪ ਬੰਦੀ ਜਾਣ ਲੱਗ ਪਏਗਾ, ਠੀਕ ਹੋ ਜਾਏਗਾ, ਆਪਣੇ ਆਪ ਠੀਕ ਹੋ ਜਾਣਾ।
ਆ ਠੀਕ ਹੈ ਜੀ, ਆ ਠੀਕ ਹੈ ਜੀ, ਆ ਠੀਕ ਹੈ ਜੀ। ਵੇਖੋ ਜੀ, ਕਿੱਡੀ ਵੱਡੀ ਗੱਲ ਉਸਤਾਦ ਜੀ ਹੁਣਾਂ ਨੇ ਤੁਹਾਨੂੰ ਦੱਸਤੀ ਹੈ ਜੀ। ਠੀਕ ਹੈ, ਜਿਹੜੇ ਨਵੇਂ ਖਿਡਾਰੀ ਨੇ ਵੀਰ, ਉਹ ਵੀਡੀਓ ਤੋਂ ਸਿੱਖਣ ਨੂੰ ਤੁਹਾਨੂੰ ਬਹੁਤ ਕੁਝ ਮਿਲੇਗਾ ਇਸ ਵੀਡੀਓ ਤੋਂ, ਠੀਕ ਹੈ ਜੀ।
ਜਿੱਦਾਂ ਉਸਤਾਦ ਜੀ ਆਪਾਂ ਜੇ ਕਹਿ ਦਿੰਦੇ ਆ,
ਆ ਲੋ ਜੀ,
ਅੱਛਾ ਜੀ, ਜਿਹੜਾ ਹੁਣ ਨੀਲੀ ਜੀਰੀ ਮਾਦੀ ਤੇ ਸਲੇਟੀ ਟਾਂਕੇ ਵਾਲਾ ਕਬੂਤਰ,
ਜਿਹੜਾ ਜਿਹਨੂੰ ਉੱਦਾਂ ਹੀ ਬਾਜ਼ੀਆਂ ਮਾਰਦਾ, ਉਹਨੂੰ ਚਿੱਟੇ ਗੰਡੇ ਦੇ
ਆ ਲੋ ਜੀ, ਇਹ ਗੋਲਡਨ ਆ ਜਾਣਗੇ ਕਿ ਜੀਰੇ ਆ ਜਾਣਗੇ?
ਇਹ ਜੀਰੇ ਜੇ ਐਸੇ ਸਲੇਟੀ ਦੇ ਹੀ ਪੱਠਾ ਪੱਠੀ ਜੇ।
ਇਸੇ ਸਲੇਟੀ ਦੇ ਹੀ।
ਹਾਂਜੀ, ਐਸੇ ਤਿੰਨ ਰੰਗ ਮਾਰਦਾ ਜੇ, ਨੀਲਾ ਜੀਰਾ, ਆਹ ਜੀਰਾ, ਚਿੱਟਾ ਜੀਰਾ ਤੇ ਸਲੇਟੀ।
ਆ ਠੀਕ ਹੈ ਜੀ, ਆ ਠੀਕ ਹੈ ਜੀ। ਸਲੇਟੀ ਆਪਣੇ ਤੇ ਪਾ ਲੈਂਦੇ, ਨੀਲੇ ਮਾਂ ਤੇ,
ਹਾਂਜੀ ਹਾਂਜੀ
ਮਾਂ ਤੇ
ਠੀਕ ਹੈ ਜੀ। ਤੇ ਜਿਹੜਾ ਮਿਕਸ ਹੁੰਦੇ ਉਹ ਜੀਰੇ।
ਹਾਂਜੀ, ਜੀਰੇ ਮਿਕਸ ਮਿਕਸ
ਜੀਰੇ ਇਹ ਪਿੱਛੇ ਚੱਲ ਜਾਂਦਾ।
ਜੀਰੇ ਜੀਰੇ ਮਾਂ ਵੀ ਕਰ
ਇਹਨਾਂ ਦਾ ਜਿਹੜਾ ਮਾਂ, ਜਿਹੜੀ ਮਾਂ ਦੀ ਮਾਂ ਸੀ ਨਾ, ਉਹ
ਹਾਂਜੀ,
ਉਹ ਜੀਰੀਆਂ ਹੀ।
ਜੀਰਿਆਂ ਚੋਂ ਸੀ।
ਓਕੇ।
ਔਰ ਉਹ ਉਹਨਾਂ ਦਾ ਇੱਕ ਪਿਓ ਵੀ ਤੁਹਾਨੂੰ ਦਿਖਾਵਾਂਗੇ, ਉਹ ਲਾਸਟ ਤੇ ਵਿਖਾਵਾਂਗਾ, ਉਹ ਸਾਰੇ ਖਾਨਦਾਨ ਦਾ ਪਿਓ ਇੱਕ।
ਆ ਠੀਕ ਹੈ ਜੀ, ਇੱਕੋ ਹੀ।
ਹਾਂਜੀ, ਕਰਤਾ ਧਰਤਾ ਉਹੋ ਹੀ ਏ।
ਹਾਂਜੀ, ਉਹ ਤੁਹਾਨੂੰ ਲਾਸਟ ਤੇ ਦਿਖਾਵਾਂਗੇ ਤੁਹਾਨੂੰ।
ਠੀਕ ਹੈ ਜੀ।
ਜਿੰਨੀ ਗੇਮ ਹੈ ਸਾਰੀ
ਮਤਲਬ ਜਿਹੜਾ ਕਿ ਖੁੰਡ ਆ ਉਹਨੂੰ ਲਾਸਟ ਤੇ ਵਿਖਾਵਾਂਗੇ ਆਪਾਂ।
ਲਾਸਟ ਤੇ। ਇਹ ਜਿੰਨੇ ਤੁਹਾਡੇ ਕੋਲ ਸਲੇਟੀ ਆਣੇ ਆ, ਜਿੰਨੇ ਜੀਰੇ ਆਣੇ ਆ, ਉਹਨਾਂ ਸਾਰਿਆਂ ਦਾ ਇੱਕੋ ਹੀ ਪਿਓ ਆ।
ਹਾਂਜੀ,
ਮਾਂ ਉਹਨਾਂ ਦੀ ਮਰ ਗਈ ਹੋਈ, ਉਸ ਵੱਡੇ ਕਬੂਤਰ ਦੀ ਜਿਹੜੀ ਮਾਦੀ ਸੀ ਨਾ, ਉਹ ਮਰ ਗਈ ਆ।
ਓਕੇ।
ਬਾਕੀ ਖਾਨਦਾਨ ਉਸੇ ਜੋੜੇ ਦਾ ਚੱਲਦਾ ਪਿਆ ਸਾਰਾ।
ਉਹੀ ਖਾਨ ਖਾਨਦਾਨ ਤੁਸੀਂ ਚਲਾਇਆ, ਜਿਹੜੇ ਤੁਹਾਡੇ ਕੋਲ ਸਿਲੈਕਟ ਜੋੜਾ ਹੋ ਗਿਆ, ਫਿਰ ਉਹਦੇ ਤੁਸੀਂ ਬੱਚੇ ਉਡਾ ਕੇ ਤੇ ਉਹਦੇ ਰੋਕੇ ਬਾਅਦ ਚੋਂ ਤੇ ਉਹੀ ਜੋੜਿਆਂ 'ਚ ਪਾਏ ਜੀ।
ਹਾਂ, ਹੋ ਗਿਆ। ਸਾਰੇ ਬੱਚੇ, ਤਕਰੀਬਨ ਸਾਰੇ ਬੱਚੇ ਉੱਡਦੇ, ਜਿੰਨੇ ਵੀ ਤੁਹਾਨੂੰ ਸਲੇਟੀ ਵਿਖਾਵਾਂਗੇ ਜਾਂ ਜੀਰੇ ਵਿਖਾਵਾਂਗੇ, ਸਾਰਾ ਪਰ ਇਹੋ ਹੀ ਤੁਹਾਨੂੰ ਨਜ਼ਰ ਆਏਗਾ।
ਇਹ ਠੀਕ ਹੈ ਜੀ, ਓਕੇ।
ਫਿਰ ਉਸ ਤੋਂ ਬਾਅਦ ਇੱਕ ਸ਼ੌਂਕ ਤੁਹਾਨੂੰ ਕਰਾਵਾਂਗੇ ਕਾਲੇ ਜਾਲਦਾਰ ਹਰੀਆਂ ਅੱਖਾਂ ਵਾਲੇ।
ਆ ਠੀਕ ਹੈ ਜੀ, ਹਰੀਆਂ ਅੱਖਾਂ ਦੇ ਵੀ ਇਸ ਛੱਤ ਦੇ ਵੇਖਣ ਨੂੰ ਮਿਲਣਗੇ ਜੀ। ਆ ਲਓ ਜੀ, ਕਰੋ ਜੀ ਸ਼ੌਂਕ ਇਹਦੀ ਆਈਸ ਦਾ। ਠੀਕ ਹੈ ਜੀ, ਬਹੁਤ ਸੋਹਣੇ ਪਰਿੰਦੇ ਨੇ।
ਇਹ ਵੀ ਘਰੇ ਇਹ ਵੀ ਘਰੇ ਉੱਡਿਆ ਜੀ।
ਇਹ ਵੀ ਘਰੇ ਉੱਡਿਆ।
ਮਾਦੀ ਵੀ ਉੱਡੀ ਏ।
ਕਿੰਨਾ ਚਿਰ ਉੱਡਿਆ ਜੀ ਇਹ?
ਉਹ ਬਾਰਾਂ ਇੱਕ ਦੀ ਰੇਂਜ ਸਾਦੇ।
ਆ ਠੀਕ ਹੈ ਜੀ, ਤੇ ਕਰਾਇਓ ਜੀ ਇਹਦੇ ਪੱਲੇ ਦਾ ਸ਼ੌਂਕ ਕਰਾਇਓ ਜੀ। ਇਹ ਇਹਦਾ ਪੱਲਾ ਜੀ ਜੀ ਠੀਕ ਹੈ ਜੀ। ਇਹ ਦੂਜਾ ਪੱਲਾ ਜੀ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਇਹਦਾ ਬੈਲੈਂਸ ਵਿਖਾਇਓ ਜੀ। ਆ ਲੋ ਜੀ, ਇਹਦਾ ਬੈਲੈਂਸ ਜੀ। ਠੀਕ ਹੈ ਜੀ, ਤੇ ਇਹਦਾ ਇਹ ਫੁੱਲ ਵਿਊ ਜੀ ਇਹਦਾ। ਠੀਕ ਹੋ ਗਿਆ ਜੀ। ਤੇ ਇਹ ਇਸੇ ਦੀ ਭੈਣ ਆ ਜੀ।
ਇਸੇ ਦੀ ਭੈਣ ਹੀ ਇਸੇ ਨਾਲ ਲੱਗੀ ਜੇ।
ਆ ਲੋ ਜੀ, ਇਸੇ ਦੀ ਭੈਣ ਇਸੇ ਨਾਲ ਲੱਗੀ ਜੇ। ਤੇ ਇਹਦੀ ਅੱਖ ਦਾ ਸ਼ੌਂਕ ਕਰੋ, ਇਹ ਇਹਦੀ ਅੱਖ ਜੀ।
ਇਹ ਨਵੇਂ ਪਟਾਈਆਂ ਦੇ ਕੇ ਆ ਗਏ ਸਾਰੇ ਇਕੱਠੇ ਪੁੱਟੇ ਉਹ ਹੁਣ ਪੁੱਟੇ।
ਠੀਕ ਹੈ ਜੀ, ਇੱਕੋ ਹੀ ਪਰਿਵਾਰ ਚੱਲਦਾ ਪਿਆ ਜੀ। ਠੀਕ ਹੈ ਜੀ, ਇਹ ਬੈਲੈਂਸ ਜੀ।
ਉਸਤਾਦ ਹੋਣਾ,
ਠੀਕ ਹੋ ਗਿਆ ਜੀ।
ਉਸਤਾਦ ਹੋਣਾ ਤੋਂ ਮਾਰੋ ਸੰਜੂ ਉਸਤਾਦ
ਹਾਂਜੀ ਹਾਂਜੀ। ਆ ਲੋ ਜੀ, ਆਪਣੇ ਸੰਜੂ ਉਸਤਾਦ ਜੀ ਸੁਲਤਾਨਵਿੰਡ ਰੋਡ ਤੋਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਉਸਤਾਦ ਜੀ ਕੀ ਹਾਲ ਚਾਲ? ਠੀਕ ਠਾਕ ਜੀ, ਕਿਰਪਾ ਉਸਤਾਦ ਜੀ।
ਤੁਸੀਂ ਸੁਣਾਓ, ਠੀਕ ਠਾਕ ਜੀ? ਸਭ ਵਧੀਆ ਜੀ? ਹਾਂਜੀ ਹਾਂਜੀ ਹਾਂਜੀ, ਸਭ ਵਧੀਆ ਜੀ, ਸਭ।
ਹੋਰ ਘਰ ਪਰਿਵਾਰ ਠੀਕ ਉਸਤਾਦ ਜੀ? ਲੋ ਜੀ, ਸੰਜੂ ਉਸਤਾਦ ਜੀ ਹੁਣੀ ਆਏ ਨੇ। ਠੀਕ ਹੈ ਜੀ, ਕੁਛ ਕਾਰਨ ਕਰਕੇ ਲੇਟ ਹੋ ਗਏ ਨੇ, ਅਸੀਂ ਥੋੜਾ ਜਲਦੀ ਆ ਗਏ ਸੀ ਟਾਈਮ ਦੇ ਕੇ, ਤੇ ਵੀਡੀਓ ਆਪਾਂ ਸ਼ੁਰੂ ਕਰਤੀ ਸੀ ਜੀ। ਲੋ ਜੀ, ਕਰਾਓ ਜੀ ਸ਼ੌਂਕ। ਲੋ ਸਲੇਟਾ ਫੇਰ ਆ ਗਿਆ ਜੀ,
ਇਹ ਪੱਠੀ ਜੇ ਜਿਹੜੀ ਐਤਕੀ ਬਾਈ ਚ ਪਾਈ ਸੀ ਐਸੇ ਸਲੇਟੀ ਦੀ।
ਇਹਦੀ ਅੱਖ ਚੈੱਕ ਕਰੋ। ਆ ਲੋ ਜੀ,
ਉਸਤਾਦ ਜੀ ਕਿੱਥੇ ਰਹਿ ਗਏ ਜੇ?
ਇਹ ਬਾਜੀ ਜੋ ਕਿ ਉੱਡੀ ਆ,
ਬੱਬੂ ਕੋ
ਨਾਲ ਹੀ ਵਿਖਾ ਦੇ।
ਬਾਜੀ ਚ ਉੱਡੀ ਆ। ਠੀਕ ਹੈ ਜੀ, ਇਹ ਵੀ ਬਾਜੀ ਉੱਡੀ ਆ ਜੀ। ਆ ਲੋ ਜੀ, ਇਹ ਗਾਂਹ ਤਿਆਰੀ ਜੀ।
ਇਹ ਹੁਣ ਗਾਂਹ ਤਿਆਰੀ ਜੇ ਇਹਦੀ।
ਇਹ ਦੂਸਰੀ ਜੀ, ਇਹ ਕਾਕੂ ਵੀਰ ਜੀ ਦੇ ਹੱਥ 'ਚ, ਤੇ ਇਹਦਾ ਪੱਲੇ ਦਾ ਸ਼ੌਂਕ ਕਰਾਇਆ ਜੀ। ਇਹ ਕਿੰਨੇ ਵਜੇ ਤੱਕ ਬੈਠੀ ਜੀ ਆਪਣੇ ਕੋਲ?
ਇਹ ਬੈਠੀ ਬਾਰਾਂ ਵੱਜ ਗਏ ਪਾਪਾ, ਬਾਰਾਂ ਵੱਜ ਕੇ ਕਿੰਨੇ ਮਿੰਟ ਤੇ ਬੈਠੀ ਸੀ?
ਇਹ ਪੌਣੇ ਇੱਕ ਦੇ ਲੱਗ।
ਨਹੀਂ ਨਹੀਂ, ਬਾਰਾਂ ਪੱਚੀ ਤੇ, ਬਾਰਾਂ ਪੱਚੀ ਤੇ ਬੈਠੀ।
ਬਾਰਾਂ ਬਾਰਾਂ ਪੱਚੀ ਦੇ, ਸਾਢੇ ਕੁ ਬਾਰਾਂ ਦੇ ਤਕਰੀਬਨ ਬੈਠੀ ਜੇ ਜੀ, ਬਾਰਾਂ ਪਾਰ ਕਰਕੇ ਬੈਠੀ ਜੇ। ਇਹ ਨਵਾਂ ਸਰ ਕਰਦੇ ਪਏ ਆਪਾਂ ਕਿ ਝੜ ਕੇ ਸਰ ਹੋ ਰਹੀ ਭਾਜੀ?
ਝਾੜ ਕੇ ਹੋ ਰਹੀ ਜੀ।
ਝੜ ਕੇ ਆਪੇ ਸਰ ਹੋ ਰਹੀ ਜੀ।
ਹਾਂਜੀ
ਠੀਕ ਹੈ ਜੀ, ਇਹਦਾ ਬੈਲੈਂਸ ਚੈੱਕ ਕਰਾਓ ਜੀ ਆਪਾਂ ਨੂੰ ਥੋੜਾ ਜਿਹਾ।
ਗੱਲ ਤੇ ਸੁਣੋ,
ਇਹ ਬੈਲੈਂਸ ਚੈੱਕ ਹੋ ਗਿਆ ਜੀ ਇਹਦਾ। ਠੀਕ ਹੈ ਵੀਰ ਜੀ, ਤੇ ਛੱਡੋ ਇਹਨੂੰ ਮਾੜਾ ਜਿਹਾ।
ਹਾਂਜੀ।
ਆ ਲੋ ਜੀ, ਇਹ ਇਹਦਾ ਫੁੱਲ ਵਿਊ ਜੀ ਪਰਿੰਦੇ ਦਾ। ਇਹ ਸਾਰੇ ਸਲੇਟੀ ਸਲੇਟੀ ਕਰ ਛੱਡੇ ਜੀ। ਠੀਕ ਹੈ ਜੀ, ਠੀਕ ਹੈ ਜੀ। ਆ ਲੋ ਜੀ, ਜੋ ਕਿ ਕਾਕੂ ਵੀਰ ਜੀ ਹੁਣਾਂ ਦੀ ਹੱਥ 'ਚ ਹੀ ਮਾਦੀ, ਇਹ ਵੀ
ਫੇਰ ਸਲੇਟੀ ਲਿਆਵਾਂ।
ਇਹ ਪੱਠਾ ਜੀ।
ਇਹ ਪੱਠਾ ਜੀ ਜੀ ਠੀਕ ਹੈ ਜੀ।
ਇਹ ਪਹਿਲੇ ਸਲੇਟੀਆਂ ਦਾ ਜੀ, ਇਸੇ ਦਾ ਭਰਾ ਜੀ।
ਇਹਦੀ ਅੱਖ ਜੋ ਕਰੋ ਸ਼ੌਂਕ ਜੀ। ਇਹ ਮਤਲਬ ਸਾਰੀ ਇੱਕੋ ਬਲੱਡ ਲਾਈਨ ਚੱਲਦੀ ਪਈ ਆ ਜੀ।
ਹਾਂਜੀ ਹਾਂਜੀ ਹਾਂਜੀ, ਦੋ ਜੋੜਿਆਂ ਦਾ ਮਿਕਸ ਕੰਮ ਜੇ, ਕ੍ਰੋਸ ਚੱਲਦੇ ਜੀ,
ਆ ਠੀਕ ਹੈ ਜੀ। ਲੋ ਜੀ, ਦੋ ਜੋੜਿਆਂ ਦੇ ਕਰੋਸ। ਇਹ ਇਹਦਾ ਪਰ ਪੱਲਾ ਜੇ ਜੀ, ਆ ਪੁੱਟਿਆ ਜੇ, ਸਰ ਹੋ ਰਿਹਾ ਜੀ, ਵਾਹਵਾ ਦਿਨਾਂ ਦਾ ਹੀ ਪੁੱਟਿਆ ਜੀ।
ਪੁੱਟੇ ਹੋਏ ਜੀ। ਨਹੀਂ, ਆ ਥੋੜੇ ਦਿਨ ਹੀ ਹੋਏ,
ਆ ਲੋ ਜੀ, ਠੀਕ ਹੈ ਵੀਰ ਜੀ। ਇਹ ਬੈਲੈਂਸ ਜੀ ਇਹਦਾ, ਇਹਦਾ ਬੈਲੈਂਸ ਜੀ। ਇਹ ਵੀ ਬਾਹਰ ਛੱਡਣਾ ਕਿ ਅੰਦਰ ਛੱਡਣਾ ਭਾਜੀ ਇਹ?
ਬਾਹਰ ਹੀ ਚੱਲ।
ਆ ਲੋ ਜੀ, ਇਹਦਾ ਵੀ ਫੁੱਲ ਵਿਊ ਵੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਇੱਧਰ ਸਲੇਟੇ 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 ਹੋਏ ਪਏ ਜੀ ਇੱਧਰ, ਕਿਆ ਬਾਤ ਹੈ ਜੀ।
ਇਹ ਵੀ ਉੱਡੇਗਾ ਜੀ,
ਇਹ ਵੀ ਉੱਡਿਆ ਜੀ ਭਾਜੀ ਹੁਣਾਂ ਕੋ,
ਇਸੇ ਦਾ ਹੀ ਭਰਾ ਜੀ।
ਇਸੇ ਦਾ ਹੀ ਭਰਾ। ਇਹ ਕਿੰਨਾ ਚਿਰ ਇਹ ਵੀ ਬਾਜੀ 'ਚ ਉੱਡਿਆ ਕਿ ਡਾਰਾਂ 'ਚ?
ਇਹ ਚਾਲੂ ਹੋਇਆ ਜੀ।
ਅੱਛਾ, ਇਹ ਚਾਲੂ ਹੋਇਆ।
ਹਾਂਜੀ,
ਇਹ ਕਿੰਨੇ ਵਜੇ ਦੀ ਪ੍ਰਵਾਜ਼ ਦੇਂਦੇ ਆ ਭਾਜੀ, ਉਡਾਰਾਂ ਦੇ ਰਿਹਾ ਨੇ?
ਵੇਖੋ ਜੀ, ਹਜੇ ਕੋਈ ਪ੍ਰਵਾਜ ਦਾ ਟਾਈਮ ਨਹੀਂ ਹੈਗਾ।
ਓਕੇ,
ਟਾਈਮ ਜਦੋਂ ਸੀਜ਼ਨ ਆਣਾ ਪਤਾ ਉਦੋਂ ਹੀ ਲੱਗਣਾ।
ਨਹੀਂ ਨਹੀਂ, ਵੈਸੇ ਹੀ ਇੱਕ
ਇਹ ਸਿਸਟਮ ਇਹਨਾਂ ਦਾ ਬਾਰਾਂ ਇੱਕ ਦੀ ਰੇਂਜ 'ਚ ਹੀ ਜਾਣਾ ਸਾਰਾ।
ਮਤਲਬ ਚਾਰ ਪੰਜ ਘੰਟੇ ਮਾਰਨ ਦੇ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਇਹਦਾ ਇਹ ਵੀ ਕਟਿਆ ਹੋਇਆ ਜੀ। ਠੀਕ ਹੈ ਜੀ। ਇਹ ਵੀ ਮਤਲਬ ਹਾਲੇ ਪੱਠਾ ਹੀ ਹੈਗਾ ਵਾ। ਠੀਕ ਹੈ। ਇਹ ਇਹਦਾ ਬੈਲੈਂਸ ਜੀ। ਠੀਕ ਹੋ ਗਿਆ ਵੀਰ ਜੀ। ਇਹ ਇਹਦਾ ਵਿਊ ਜੀ।
ਇਹ ਵੀ ਇਸੇ ਦਾ ਹੀ ਭਰਾ ਜੀ।
ਲੋ ਜੀ, ਲਾਲ ਲਾਲ ਅੱਖਾਂ ਵਾਲੇ ਕਬੂਤਰ, ਇਹ ਵੀ ਝਾੜੇ ਪਿਆ ਹੋਇਆ ਜੀ।
ਇਹ ਡਾਈ ਦੇ ਉਸਤਾਦ ਜੀ ਸਾਰੇ।
ਇਹ ਠੀਕ ਹੈ ਜੀ।
ਆ ਸਾਰੇ ਵਿਖਾ ਦਈਏ।
ਇਹ ਸਾਰੇ ਪਰਿੰਦੇ ਜੀ। ਠੀਕ ਹੈ ਜੀ।
ਨਹੀਂ ਨਹੀਂ, ਉਹ ਹਾਂਜੀ,
ਇਹ ਲੋ ਜੀ, ਹੁਣ ਸਲੇਟੀਆਂ ਦੇ ਲਾਤਾ ਆਪਾਂ ਸਟੋਪ ਵੀ ਸਲੇਟੀਆਂ ਦਾ ਆਪਾਂ ਬਹੁਤ ਸ਼ੌਂਕ ਕਰਾਤਾ ਵਾ ਜੀ।
ਉਹ ਨੀ ਨੀਲਾ ਜੀਰਾ ਫੜਿਓ। ਨਹੀਂ ਨਹੀਂ, ਇਹਦਾ ਇਹਦਾ ਇੱਕ ਭਰਾ ਵਿਖਾਉਂਦੇ ਆ, ਦੋ ਭਰਾ ਵਿਖਾਉਂਦੇ ਆ।
ਇਹਦਾ ਇੱਕ ਭਰਾ ਹੋਰ ਵਿਖਾਵਾਂਗੇ ਜੀ, ਭਾਈ ਹੁਣੀ ਕਹਿੰਦੇ ਨੇ ਖਲੀਫਾ ਸਾਹਿਬ। ਬਾਕੀ ਤੁਸੀਂ ਆਹ ਦੇਖ ਸਕਦੇ ਜੇ, ਰੰਗਦਾਰ, ਸਾਰੇ ਰੰਗਦਾਰ ਹੀ ਕਬੂਤਰ ਨੇ ਇਸ ਛੱਤ ਤੇ। ਠੀਕ ਹੈ ਜੀ। ਇਸ ਛੱਤ ਤੇ ਆਪਾਂ ਨੂੰ ਚਿੱਟਾ ਕਬੂਤਰ ਹਲੇ ਤੱਕ ਕੋਈ ਨਹੀਂ ਦੇਖਣ ਨੂੰ ਮਿਲਿਆ ਜੀ। ਆ ਲੋ ਜੀ, ਆ ਮੁਗਲ ਕਰਾ ਸ਼ੌਂਕ।
ਇਕੱਠਿਆਂ ਇਕੱਠਿਆਂ ਦਾ ਕਰਾ
ਆ ਲੋ ਜੀ, ਆ ਲੋ ਜੀ, ਇਹ ਵੀ ਟਾਂਕਾ ਬਣਦਾ ਜੀ ਇਹਦੀ ਅੱਖ 'ਚ। ਠੀਕ ਹੈ ਜੀ। ਅੱਖ ਦਾ ਸ਼ੌਂਕ, ਪਰ ਪੱਲੇ ਦਾ ਤੇ ਇਹ ਵਿਊ ਜੇ ਇਹਦਾ। ਆ ਲੋ ਜੀ, ਸਲੇਟੇ ਸਲੇਟੇ।
ਛੱਡੀ ਜੰਨੇ।
ਆ ਲੋ ਜੀ, ਛੱਡੀ ਜਾਓ ਜੀ ਸਲੇਟੇ। ਇੱਕ ਸਲੇਟਾ, ਦੂਜਾ, ਤੀਜਾ, ਸਲੇਟੇ ਸਲੇਟੇ ਕਰਤੇ, ਛੱਤ ਭਰ ਦਈਏ ਸਲੇਟਿਆਂ ਨਾਲ।
ਹਜੇ ਇਹਦੇ ਅੰਦਰ ਹੋਰ ਹੈਗੇ ਜੇ।
ਠੀਕ ਹੈ ਜੀ। ਇਹ ਤੇ ਬਹੁਤ ਕਹਿੰਦੇ ਅੰਦਰ ਪਏ ਜੇ ਸਲੇਟੇ। ਆ ਲੋ ਜੀ, ਇੱਕ ਸਲੇਟਾ ਹੋਰ ਕੱਢਿਆ ਜੀ।
ਇਹ ਜੇ ਸਲੇਟਿਆਂ ਦਾ ਭਰਾ ਜਿਹੜਾ ਨੀਲਾ ਜੀਰਾ ਮਾਰਦੇ ਆ।
ਨੀਲੇ ਜੀਰੇ ਮਾਰਦੇ ਨੇ। ਆ ਲੋ ਜੀ, ਨੀਲੇ ਜੀਰੇ ਦਾ ਕਰੋ ਸ਼ੌਂਕ, ਲਾਟੀ ਉਸਤਾਦ ਜੀ ਕੜਿਆਂ ਵਾਲਿਆਂ ਜੀ ਦੀ ਛੱਤ ਤੇ। ਠੀਕ ਹੈ ਜੀ। ਇਹ ਇਹਦੀ ਅੱਖ ਦਾ ਸ਼ੌਂਕ ਜੀ, ਇਹ ਨੋਕੇ ਦਾ ਸ਼ੌਂਕ ਜੀ। ਠੀਕ ਹੈ ਵੀਰ ਜੀ।
ਇਹ ਇਹਦਾ ਪਰ ਪੱਲਾ ਜੀ ਜੀ ਠੀਕ ਹੈ ਜੀ। ਬਿਜਲੀਆਂ ਪੁੱਟੀਆਂ ਨੇ, ਬਾਹਰ ਸਰ ਹੋ ਰਿਹਾ ਜੀ। ਇਹ ਨੀਲਾ ਜੀ, ਇਹਨੂੰ ਭਾਜੀ ਹੌਲੀ ਜੀ ਛੱਡਿਓ ਇਹਨੂੰ। ਆ ਲੋ ਜੀ, ਇਹ ਨੀਲਾ ਜੀ। ਐਕਚੁਅਲੀ ਡਰਦੇ ਨੇ ਪਰਿੰਦੇ, ਠੀਕ ਹੈ ਜੀ। ਆਹ ਰੰਗ ਵੀ ਕੱਢਦੇ ਜੀ, ਸਲੇਟਿਆਂ ਦੇ ਵਿੱਚੋਂ ਹੀ ਇਹ ਰੰਗ ਕੱਢਿਆ ਜੀ। ਤੇ ਕੜੀ ਪਈ ਹੋਈ ਜੇ ਪੈਰ 'ਚ, ਠੀਕ ਹੈ ਜੀ। ਉਸਤਾਦ ਜੀ ਹੋਣਾ ਨੇ ਆਪਣੀ ਨਿਸ਼ਾਨੀ ਰੱਖੀ ਹੋਣੀ ਹੈ ਕੋਈ, ਠੀਕ ਹੈ ਜੀ। ਲੋ ਜੀ,
ਇਹ ਮੈਂ ਇੱਥੇ ਕੱਢ ਹੀ ਦਿੰਦਾ ਹੁਣੇ, ਇੱਧਰਲੇ ਪਾਸੇ ਆਓ।
ਹਾਂਜੀ ਹਾਂਜੀ, ਲੋ ਜੀ, ਲੋ ਆ ਲੋ ਜੀ,
ਤੇ ਸਾਰੇ ਇਹਨਾਂ ਦਾ ਹੀ ਖਾਨਦਾਨ ਜੀ।
ਆ ਸਾਰੇ ਹੀ ਆ ਲੋ ਜੀ। ਆ ਪਰਿੰਦੇ ਆ ਰਹੇ ਨੇ ਬਾਹਰ।
ਆਹ ਵੇਖੋ ਜੀਰੇ, ਜਿੰਨੇ ਜੀਰੇ।
ਤੇ ਆ ਜਿਹੜੇ ਕਲਸਰੇ ਹੈਗੇ ਭਾਈ ਵਿੱਚ, ਟੈਡੀ ਕਲਸਰੇ।
ਇਹ ਟੈਡੀ ਵਿਖਾਉਣਾ ਮੈਂ ਵੱਖਰੇ, ਇਹਨਾਂ ਦਾ ਮਾਂ ਪਿਓ ਵਿਖਾ ਦੂੰ।
ਆ ਲੋ ਜੀ, ਇਹ ਸਾਰੇ ਪਰਿੰਦਿਆਂ ਦਾ ਸ਼ੌਂਕ ਕਰੋ ਤੁਸੀਂ। ਆ ਇਹ ਸਾਰੇ ਪਰਿੰਦੇ ਬਾਹਰ ਕੱਢਤੇ ਜੀ ਖਲੀਫਾ ਸਾਹਿਬ ਜੀ ਹੋਣਾ ਨੇ ਆਪਣੇ, ਅਰੁਣ ਵੀਰ ਜੀ। ਆ ਲੋ ਜੀ, ਇੱਕ ਜਾਗ ਵੀ ਹੈਗਾ ਜੀ, ਉਹ ਚੜ ਗਿਆ ਜਾਗ ਉੱਤੇ,
ਉਹ ਨਜ਼ਰ ਵੱਟੂ ਰੱਖਿਆ,
ਉਹ ਕਹਿੰਦੇ ਨਜ਼ਰ ਵੱਟੂ ਰੱਖਿਆ ਹੈ ਇਹ।
ਉਹ ਜਿੱਥੇ ਮੇਮਾ ਹੋਣ ਨਾ ਉੱਥੇ ਉਹਨਾਂ ਦਾ ਇੱਕ ਨਜ਼ਰ ਵੱਟੂ ਵੀ ਚਾਹੀਦਾ।
ਆ ਠੀਕ ਹੈ ਜੀ, ਆ ਠੀਕ ਹੈ ਦੀ ਵਿੱਚ।
ਅੱਛਾ, ਜਿਹੜਾ ਵੱਡੇ ਸਲੇਟੀ ਸੀ ਸਭ ਤੋਂ ਪਹਿਲੇ ਦੋ ਭਰਾ, ਉਹ ਉਹਨਾਂ ਦੇ ਪੱਠੇ ਪੱਠੀਆਂ ਇਦਾਂ ਦੇ ਵੱਜਦੇ ਜੇ।
ਹਾਂਜੀ, ਆ ਲੋ ਜੀ, ਆ ਲੋ ਜੀ, ਅੱਖ ਦਾ ਸ਼ੌਂਕ ਕਰੋ ਤੁਸੀਂ, ਬਹੁਤ ਪਿਆਰੀ ਅੱਖ ਜੀ, ਬਹੁਤ ਸੋਹਣੇ ਰਿੰਗ ਬਣਦੇ ਪਏ ਜੀ, ਠੀਕ ਹੈ ਜੀ। ਤੇ ਮੇਰੀ ਫੋਟੋ ਵੀ ਉਹਦੀ ਅੱਖ 'ਚ ਆ ਰਹੀ ਜੀ। ਆ ਲੋ ਜੀ, ਹਾਂਜੀ ਠੀਕ ਹੈ ਜੀ।
ਇਹਦਾ ਇਹਦੇ ਜਿਹੜਾ ਸਲੇਟੀ ਸ਼ਾਸਤਰੀ ਮਾਦੀ ਨਾਲ ਜਿਹੜਾ ਸਲੇਟੀ ਆ ਨਾ, ਉਹਦਾ ਇੱਕ ਆਹ ਰੰਗ ਵੱਜਦਾ ਜੇ, ਇੱਕ ਜੀਰੇ ਦਬਾਜ।
ਇਹ ਵਿਊ ਜੇ ਦਾ। ਹਾਂਜੀ, ਆ ਠੀਕ ਹੈ ਜੀ। ਜੀਰੇ ਦਬਾਜ ਇਹ ਸਾਰੇ ਹੀ ਤਕਰੀਬਨ। ਇਹ ਵੀ ਇਹ ਵੀ ਜੀਰਾ ਭਾਜੀ ਉਹਨਾਂ ਦੇ ਵੱਜਿਆ ਜਿਹੜਾ ਅੰਦਰ ਰਹਿ ਗਿਆ ਬੱਚਾ ਜੀ।
ਹਾਂਜੀ, ਜੀਰੇ ਤੋਂ ਬਾਅਦ।
ਕਾਕੂ ਵੀਰ ਜੀ ਕੱਢ ਦੋ, ਨੀਲਾ ਜੀਰਾ ਬੱਚਾ ਅੰਦਰ ਰਹਿ ਗਿਆ ਜੀ ਇੱਕ।
ਇਹ ਜੇ ਸਲੇਟੀ ਜਿਹੜੇ ਆ, ਇੱਕ ਆਹ ਰੰਗ ਮਾਰਦੇ ਜੇ।
ਇਹ ਠੀਕ ਹੈ ਜੀ। ਸਲੇਟੀ ਆਹ ਰੰਗ ਵੀ ਮਾਰਦੇ ਜੀ, ਠੀਕ ਹੈ ਜੀ, ਜੋ ਕਿ ਪਿਛੋਕੜ। ਠੀਕ ਹੋ ਗਿਆ ਜੀ।
ਲੋ ਵੀਰ ਜੀ, ਵੀਡੀਓ ਲੰਬੀ ਹੋਈ ਨਹੀਂ ਆ, ਪਾਰਟ ਟੂ 'ਚ ਕਰਾਉਂਦੇ ਆ ਤੁਹਾਨੂੰ ਟੈਡੀਆਂ ਦਾ ਸ਼ੌਂਕ, ਠੀਕ ਹੈ ਜੀ, ਜੋ ਕਿ ਉਸਤਾਦ ਜੀ ਉਹਨਾਂ ਕੋਲ ਟੈਡੀ ਹੈਗੇ ਨੇ, ਉਹਨਾਂ ਦਾ ਸ਼ੌਂਕ ਕਰਾਵਾਂਗੇ।
ਇਹ ਇਹ ਇਹਦਾ ਭਰਾ ਜੇ, ਢਾਈ ਵਜੇ ਤੱਕ ਮੇਰੇ ਕੋਲ ਘਰੇ ਉੱਡਿਆ ਜੇ।
ਇਹ ਵੀ ਇਹਦਾ ਭਰਾ ਹੀ ਹੈ ਜੀ। ਆ ਠੀਕ ਹੈ ਜੀ।
ਜਿੱਦਣ ਛੋਟਾ ਬੱਚਾ ਭੱਜ ਗਿਆ ਸੀ, ਦਸ ਦਿਨ ਰੁਲਿਆ ਜੇ, ਆਪੇ ਘਰ ਆਇਆ।
ਦਸ ਦਿਨ ਰੁਲ ਕੇ ਆਇਆ ਜੀ। ਆ ਠੀਕ ਹੈ ਜੀ, ਦਸ ਦਸ ਦਿਨ ਰੁਲ ਕੇ ਆਉਣ ਵਾਲੀ ਨਸਲ ਹੈਗੀ ਜੀ, ਠੀਕ ਹੈ ਜੀ। ਤੇ ਲੋ ਜੀ, ਪਾਰਟ ਟੂ ਦੇ ਵਿੱਚ ਤੁਹਾਨੂੰ ਕਰਾਉਂਦੇ ਆ ਟੈਡੀਆਂ ਦਾ ਸ਼ੌਂਕ।